ਪਿਆਰ ਜਿਹੜਾ ਖਿਡਾਰੀਆਂ ਦਾ ਕੀਤਾ ਜਾ ਰਿਹਾ ਹੈ। ਤੇ ਇਧਰਲੇ ਪਾਸੇ ਟਿੱਬੇ ਵਾਲੇ ਨੌਜਵਾਨ ਦੀ ਖੇਡ ਮੈਦਾਨ ਦੇ ਵਿੱਚ ਰੇਡ ਪਈ ਹੋਈ ਆ। ਬਖਸ਼ੀ ਜੀ, ਸੋਨੀ ਦਾ ਮਾਨ ਸਨਮਾਨ ਪੁੱਜਿਆ। ਸੋਨੀ ਵਾਸਤੇ ਜਿਹੜੇ ਸਾਡੇ ਏਐਸਆਈ ਮੋਹਨ ਸਿੰਘ ਜੀ, ਧਰਮਜੀਤ ਜੀ ਤੇ ਸਾਡੇ ਜਗਪਾਲ ਮਨਿਹਾਸ ਜੀ ਜਿਹੜੇ ਮਾਨ ਸਨਮਾਨ ਦੇ ਰਹੇ ਨੇ। ਤੇ ਇਧਰਲੇ ਪਾਸੇ ਫਿਰ ਅਮਨਾ ਢੰਡੋ ਵਾਲੀ ਹਵਾ ਕੋਸ਼ਿਸ਼ ਕਰਦਾ ਸੀ, ਪਰ ਬੰਟੀ ਟਿੱਬੇ ਵਾਲਾ ਆਪਣੀ ਟੀਮ ਵਾਸਤੇ ਨੰਬਰ ਦਾ ਵਾਧਾ ਕਰ ਗਿਆ। ਜੁਝਾਰ ਸਿੰਘ ਜੀ ਢਿੱਲੋਂ ਸਾਹਿਬ ਤੇ ਹਰਜਿੰਦਰ ਸਿੰਘ ਜੀ ਢਿੱਲੋਂ ਯੂ ਐਸ ਏ, ਦੋਨਾਂ ਟੀਮਾਂ ਵਾਸਤੇ ਇੱਕ ਇੱਕ ਹਜ਼ਾਰ ਰੁਪਏ ਦੇ ਮਾਨ ਸਨਮਾਨ ਜਿਹੜੇ ਆ। ਸਤਿਕਾਰਯੋਗ ਸਰਦਾਰ ਜੁਝਾਰ ਸਿੰਘ ਜੀ ਤੇ ਹਰਜਿੰਦਰ ਸਿੰਘ ਜੀ ਢਿੱਲੋਂ ਯੂ ਐਸ ਏ, ਦੋਨਾਂ ਟੀਮਾਂ ਵਾਸਤੇ ਇੱਕ ਇੱਕ ਹਜ਼ਾਰ ਰੁਪਏ ਦਾ ਮਾਨ ਸਨਮਾਨ ਜਿਹੜਾ ਉਹ ਪੁੱਜਦਾ ਕੀਤਾ ਹੈ। ਆਓ ਇੱਕ ਹਜ਼ਾਰ ਰੁਪਇਆ ਜੰਡ ਵਾਸਤੇ ਤੇ ਇੱਕ ਹਜ਼ਾਰ ਰੁਪਇਆ ਜਿਹੜਾ ਬਖਸ਼ੀਸ਼ ਪੱਤਰ ਦੀ ਟੀਮ ਵਾਸਤੇ ਪੁੱਜਦਾ ਕੀਤਾ ਜੀ। ਬਹੁਤ ਬਹੁਤ ਧੰਨਵਾਦ ਸਾਡੇ ਜੁਝਾਰ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਹਰਜਿੰਦਰ ਸਿੰਘ ਜੀ ਢਿੱਲੋਂ ਯੂ ਐਸ ਏ ਵੱਡੇ ਮਾਨ ਸਨਮਾਨ ਦਿੰਦੇ ਨੇ, ਧੰਨਵਾਦ। ਹਾਂਜੀ, ਤੀਰਥ ਵਾਸਤੇ ਦੋ ਸੌ ਰੁਪਈਆ ਮੋਹਨ ਸਿੰਘ ਜੀ ਏਐਸਆਈ ਸਾਹਿਬ ਤੇ ਧਰਮਜੀਤ ਜੀ ਵੱਲੋਂ ਪੁੱਜੇ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਵੱਡੇ ਮਾਨ ਸਨਮਾਨ ਹਰ ਜੱਫੇ ਦੇ ਉੱਪਰ ਦਿੰਦੇ ਹੋਏ ਹਰ ਰੇਡ ਦੇ ਉੱਪਰ ਮਾਨ ਸਨਮਾਨ ਜਿਹੜਾ ਉਹ ਕੀਤਾ ਜਾ ਰਿਹਾ। ਅੱਜ ਬਾਬਾ ਗੋਬਿੰਦ ਦਾਸ ਜੀ ਦੀ ਯਾਦ ਦੇ ਵਿੱਚ ਦੂਸਰਾ ਖੇਡ ਮੇਲਾ ਚੱਲ ਰਿਹਾ ਹੈ ਔਰ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਵੱਡੇ ਜਿਹੜੇ ਮਾਨ ਸਨਮਾਨ ਸਾਡੇ ਏਐਸਆਈ ਮੋਹਨ ਸਿੰਘ ਜੀ, ਧਰਮਜੀਤ ਜੀ, ਜਗਪਾਲ ਮਨਿਹਾਸ ਸੁਣੀ, ਪ੍ਰਦੀਪ ਸਿੰਘ ਜੀ ਢਿੱਲੋਂ U S A, Rajwinder Singh ji Manihas Canada, Harjinder Singh ji Dhillon U S A, ਵੱਡਾ ਜਿਹੜਾ ਮਾਨ ਸਨਮਾਨ ਅੱਜ ਖਿਡਾਰੀਆਂ ਦਾ ਕਰਦੇ ਹੋਏ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬੱਲ ਨੌ ਦੀ ਧਰਤੀ ਦਾ ਦੀਪਾ ਤੇ ਦੂਸਰੇ ਪਾਸੇ ਸ਼ਿੰਦਰ ਕਾਲੇ ਸੰਘਿਆਂ ਵਾਲਾ ਨੌਜਵਾਨੋਂ ਕੋਸ਼ਿਸ਼ ਕਰਦਾ ਖੇਡ ਮੈਦਾਨ ਦੇ ਵਿੱਚ, ਕਦੇ ਸੱਜੇ ਹੁੰਦਾ ਕਦੇ ਖੱਬੇ ਹੁੰਦਾ। ਆਓ ਸਾਨਾਂ ਦਾ ਭੇੜ, ਪਰ ਨੰਬਰ ਬੱਲ ਨੌ ਦੀ ਧਰਤੀ ਦਾ ਦੀਪਾ ਪੱਤੜ ਕਲਾਂ ਦੀ ਟੀਮ ਵਾਸਤੇ ਜੋੜਦਾ ਹੋਇਆ। ਟਿੱਬੇ ਦੇ ਬੰਟੀ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਬੰਟੀ ਟਿੱਬੇ ਵਾਲਾ ਖੇਡ ਮੈਦਾਨ ਦੇ ਵਿੱਚ, ਜਿੱਥੋਂ ਦਾ ਜਿੰਦੂ, ਜਿੱਥੋਂ ਦਾ ਗਾਮਾ, ਜਿੱਥੋਂ ਦਾ ਸੋਨੂ, ਉਸੇ ਪਿੰਡ ਦਾ ਬੰਟੀ ਤੇ ਉਸੇ ਪਿੰਡ ਦਾ ਨੱਡਾ ਖੇਡਦੇ ਆ ਧਾਵੀਆਂ ਦੇ ਤੌਰ ਤੇ। ਤੇ ਆਓ ਦੇਖਾਂਗੇ ਵੀ ਹੁਣ ਸੋਨੂ ਕਹਿੰਦੇ ਵੀ ਆਓ ਜਿੱਥੇ ਸੋਨੂ ਦੀਆਂ ਕਬੱਡੀਆਂ ਪੈਂਦੀਆਂ ਨੇ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਹਰ ਸਾਲ, ਉਸੇ ਪਿੰਡ ਦੇ ਹੁਣ ਨੌਜਵਾਨ ਬੰਟੀ ਦੀ ਕਬੱਡੀ ਹੈ। ਗੁਰਦਿਆਲ ਸਿੰਘ ਪੱਡੇ ਹੁਣਾਂ ਦੀ ਬਦੌਲਤ, ਬਲਜੀਤ ਸਿੰਘ ਬੱਗੇ ਹੁਣਾਂ ਦੀ ਬਦੌਲਤ ਅਨੇਕਾਂ ਖਿਡਾਰੀ ਯੂਰਪ ਦੇ ਵਿੱਚ ਹਰ ਸਾਲ ਖੇਡਦੇ ਆ। ਉਧਰਲੇ ਪਾਸੇ ਹੁਣ ਸ਼ਾਨਦਾਰ ਜੱਫਾ ਖੇਡ ਮੈਦਾਨ ਦੇ ਵਿੱਚ, ਮੱਲ ਮੱਲ ਕਰਦਾ ਮੁਕਾਬਲਾ ਤੇ ਸਮਾਂ ਖਤਮ ਹੋ ਗਿਆ। ਨੰਬਰ ਜਾਫੀ ਦਾ, ਨੰਬਰ ਪੱਤੜ ਕਲਾਂ ਦੀ ਟੀਮ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ।
ਚੱਲ ਮੰਨੇ ਦੀ ਕਬੱਡੀ, ਮੰਨਾ ਖੇਡ ਮੈਦਾਨ ਦੇ ਵਿੱਚ ਕਬੱਡੀ ਖੇਡਦਾ ਹੋਇਆ। ਬਹੁਤ ਗੈਪ ਪੈ ਗਿਆ ਇਸ ਨੌਜਵਾਨ ਦੀ ਖੇਡ ਦੇ ਵਿੱਚ। ਪਿਛਲੇ ਸੀਜ਼ਨ ਨੌਜਵਾਨ ਦੀ ਲੱਤ ਟੁੱਟ ਗਈ, ਫਿਰ ਗੈਪ ਪੈ ਗਿਆ ਖੇਡ ਮੈਦਾਨਾਂ ਦੇ ਵਿੱਚ। ਹੁਣ ਸਿਹਤ ਜ਼ਬਤ ਹੋ ਕੇ ਫਿਰ ਖੇਡਦਾ ਮੰਨਾ ਬਾਲਣਾ ਦੀ ਧਰਤੀ ਦਾ ਤੁਹਾਡੇ ਸਾਹਮਣੇ ਕਬੱਡੀਆਂ ਪਾਉਂਦਾ ਹੋਇਆ। ਔਰ ਮੰਨੇ ਦੀ ਰੇਡ ਪਈ ਹੋਈ ਹੈ, ਉਧਰਲੇ ਪਾਸੇ ਚਾਰ ਖਿਡਾਰੀ ਨੇ, ਬਿੱਲੀ ਕਰਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਔਰ ਨੰਬਰ ਇਸ ਵੇਲੇ ਜਾਫੀ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਬਹੁਤ ਸੋਹਣਾ ਅੰਦਾਜ਼ ਹੈ, ਬਹੁਤ ਠੰਡੇ ਨਰਮ ਸੁਭਾਅ ਦਾ ਖਿਡਾਰੀ ਮੰਨਾ ਤੇ ਦੀਪਾ ਦੋਨੋਂ ਵੀਰ ਬੱਲ ਆਉਂਦੇ। ਤੇ ਇਧਰਲੇ ਪਾਸੇ ਬਚਿੱਤਰ ਖੇਡ ਮੈਦਾਨ ਦੇ ਵਿੱਚ ਤਾਸ਼ਪੁਰ ਦੋਨੇ ਦੀ ਧਰਤੀ ਦਾ ਤਾਸ਼ਪੁਰੀਆ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਮੇਰੇ ਪੰਜਾਬੀ ਵੀਰਿਓ, ਲਾਈਨ ਦਾ ਇਸ਼ਾਰਾ ਹੋ ਚੁੱਕਿਆ ਤੇ ਨੰਬਰ ਬਈ ਫੈਸਲਾ ਰੈਫਰੀ ਦਾ ਜਿਹੜਾ ਅੰਤਮ ਮੰਨਿਆ ਜਾਵੇਗਾ। ਆਏ ਹੋਏ ਦਰਸ਼ਕਾਂ ਦਾ ਇੱਕ ਵਾਰ ਫਿਰ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ, ਜਿਹੜੇ ਸਵੇਰ ਤੋਂ ਜੁੜੇ ਹੋਏ ਕਬੱਡੀ ਦੇ ਪ੍ਰੇਮੀ ਸਾਰੇ ਵੀਰਾਂ ਦਾ ਇੱਥੇ ਪੁੱਜਣ ਤੇ ਮੈਂ ਸਮੁੱਚੀ ਨੌਜਵਾਨ ਯੂਥ ਕਲੱਬ ਵੱਲੋਂ, ਬਾਬਾ ਗੋਬਿੰਦ ਦਾਸ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਸਵੇਰ ਤੋਂ ਕੱਲ ਤੋਂ ਸਾਡੇ ਇਸ ਖੇਡ ਮੇਲੇ ਦੇ ਨਾਲ ਜੁੜੇ ਆ, ਸਾਰੇ ਵੀਰਾਂ ਦਾ ਧੰਨਵਾਦ। ਉਧਰਲੇ ਪਾਸੇ ਦੀਪਾ, ਦੂਸਰੇ ਪਾਸੇ ਬਿੱਲੀ ਕਰਦਾ ਮੁਕਾਬਲਾ, ਖਿੱਚ ਮਾਰੀ ਨੌਜਵਾਨ ਗੱਭਰੂ ਨੇ। ਆਓ ਤੀਲੀ ਤੋਂ ਬਣ ਗਿਆ ਲੌਂਗ ਤੇ ਲੌਂਗ ਤੋਂ ਹੁਣ ਕੋਕਾ ਬਣ ਗਿਆ ਨਹੀਂ ਕਿ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨਹੀਂ। ਹੈਪੀ ਸਾਡਾ ਵੀਰ ਹੈਪੀ ਮਨਹਾਸ ਤੇ ਜਗਪਾਲ ਮਨਹਾਸ ਵੱਲੋਂ ਜੇ ਅਮਨਾ ਆਹ ਰੇਡ ਦੇ ਉੱਪਰ ਜੱਫਾ ਲਾਵੇ ਤੇ ਫਿਰ ਪੰਜ ਸੌ ਦਿੱਤਾ ਜਾਊ। ਪੰਜ ਸੌ ਦੇ ਮਾਨ ਸਨਮਾਨ ਅਮਨੇ ਵਾਸਤੇ ਐਲਾਨ ਹੋ ਗਏ ਨੇ ਸਾਡੇ ਜਗਪਾਲ ਮਨਹਾਸ ਤੇ ਹੈਪੀ ਵੱਲੋਂ। ਆਓ ਦੇਖਾਂਗੇ ਵੀ ਹੁਣ ਨੱਡੇ ਦੀ ਕਬੱਡੀ ਆ, ਨੱਡਾ ਕਬੱਡੀ ਪਾਉਂਦਾ, ਪੰਜ ਸੌ ਦੇ ਨੋਟ ਦੀ ਗੱਲ ਹੈ। ਉਧਰਲੇ ਪਾਸੇ ਅਮਨਾ ਕੋਸ਼ਿਸ਼ ਕਰਦਾ ਢੰਡੋ ਵਾਲੀ ਹੈ। ਆਓ ਦੇਖਾਂਗੇ ਵੀ ਮੁਕਾਬਲਾ ਹੁਣ ਚੱਲਦਾ, ਲਾ ਲਾ ਕੇ ਮਾਰਦਾ ਨੌਜਵਾਨ ਗੱਭਰੂ, ਹੰਦੇ ਦੂਰ ਕਰਦਾ ਸੀ, ਪਰ ਨੰਬਰ ਇਸ ਵੇਲੇ ਬਾਬਾ ਮੁਰਾਦ ਸ਼ਾਹ ਕਬੱਡੀ ਕਲੱਬ ਨਕੋਦਰ ਦੀ ਟੀਮ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਰੌੜੀਆਂ ਵਾਲੇ ਪੰਡਤ ਦੀ ਕਬੱਡੀ ਪੈਂਦੀ ਖੇਡ ਮੈਦਾਨ ਦੇ ਵਿੱਚ। ਬਿੱਲੀ ਨੇ ਫਿਰ ਮੁਕਾਬਲਾ ਕੀਤਾ ਹੈ, ਆ ਵੀ ਲਪੇਟਾ ਮਾਰਿਆ ਗੱਭਰੂ ਨੇ, ਪਰ ਮੁੰਡਾ ਹੱਥਾਂ ਦੇ ਵਿੱਚੋਂ ਨਿਕਲਦਾ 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 ਨਿਕਲਦਾ। ਹੁਣ ਦੇਖਾਂਗੇ ਵੀ ਉਹ ਮੇਣੋ ਮੇਣੀ ਹੋ ਗਈ ਜਵਾਨੀ, ਗੁੱਟ ਫੜਦਾ ਖੇਡ ਮੈਦਾਨ ਦੇ ਵਿੱਚ। ਦੇਖਦਾ ਵੀ ਸਮਾਂ, ਹੁਣ ਸਮੇਂ ਤੇ ਗੱਲ ਹੈ, ਕਿਉਂਕਿ ਬਿੱਲੀ ਗੁੱਟ ਫੜਦਾ ਜੀ ਦਾਰੀ ਦੇ ਨਾਲ ਤੇ ਨੰਬਰ ਬਾਬਾ ਮੁਰਾਦ ਸ਼ਾਹ ਕਬੱਡੀ ਕਲੱਬ ਨਕੋਦਰ ਦੀ ਟੀਮ ਦੇ ਖਾਤੇ ਦੇ ਵਿੱਚ ਜੁੜ ਗਿਆ। ਅਗਲੀ ਕਬੱਡੀ ਫਿਰ ਦੇਖਾਂਗੇ ਵੀ ਬੰਟੀ ਦੀ ਪੈ ਚੁੱਕੀ ਹੈ।
ਹਾਂਜੀ, ਬੰਟੀ ਵਾਸਤੇ ਸਾਡੇ ਮੋਹਨ ਸਿੰਘ ਜੀ ਏਐਸਆਈ ਸਾਹਿਬ ਤੇ ਧਰਮਜੀਤ ਵੱਲੋਂ ਦੋ ਸੌ ਰੁਪਏ ਦੇ ਮਾਨ ਸਨਮਾਨ ਪੁੱਜੇ ਨੇ। ਮਾਨ ਪਿਆਰ ਸਨਮਾਨ ਜਿਹੜਾ ਇਹ ਬਿੱਲੀ ਵਾਸਤੇ ਪੁੱਜਿਆ ਦੋ ਸੌ ਦਾ, ਸਤਿਕਾਰਯੋਗ ਮੋਹਨ ਸਿੰਘ ਜੀ ਏਐਸਆਈ ਸਾਹਿਬ ਤੇ ਧਰਮਜੀਤ ਵੱਲੋਂ। ਉਧਰਲੇ ਪਾਸੇ ਅਮਨਾ ਢੰਡੋ ਵਾਲੀ ਆ, ਵਾਹ, ਕੋਸ਼ਿਸ਼ ਕਰ ਰਿਹਾ ਸੀ ਪਰ ਨੰਬਰ ਇਸ ਵੇਲੇ ਨਕੋਦਰ ਦੀ ਟੀਮ ਦੇ ਖਾਤੇ ਦੇ ਵਿੱਚ ਜੁੜਦਾ ਹੈ। ਪੱਤੜ ਕਲਾਂ ਤੇ ਨਕੋਦਰ ਫਾਈਨਲ ਦਾ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਚੱਲਦਾ ਹੋਇਆ। ਅਗਲੀ ਜਿਹੜੀ ਕਬੱਡੀ ਹੈ ਮੰਨੇ ਦੀ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ, ਬੱਲ ਨੌ ਦੀ ਧਰਤੀ ਦੇ ਨੌਜਵਾਨ ਦੀ ਕਬੱਡੀ ਔਰ ਉਧਰਲੇ ਪਾਸੇ ਦੇਖਦੇ ਆ ਵੀ ਹੁਣ ਕੀ ਫੈਸਲੇ ਹੁੰਦੇ ਨੇ, ਕੀ ਫੈਸਲੇ ਹੋਣਗੇ ਖੇਡ ਮੈਦਾਨ ਦੇ ਅੰਦਰ। ਮੈਚ ਖਤਮ, ਮੈਚ ਦੀ ਸਮਾਪਤੀ ਹੋ ਚੁੱਕੀ ਹੈ। ਮੇਰੇ ਪੰਜਾਬੀ ਵੀਰੋ, ਆਏ ਹੋਏ ਕਬੱਡੀ ਦੇ ਪ੍ਰੇਮੀਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ, ਜਿਹੜੇ ਸਵੇਰ ਤੋਂ ਜੁੜੇ ਸਾਡੇ ਖੇਡ ਮੇਲੇ ਦੇ ਵਿੱਚ, ਸਾਰਿਆਂ ਦਾ ਬਾਬਾ ਗੋਬਿੰਦ ਦਾਸ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ, ਯੂਥ ਕਲੱਬ ਵੱਲੋਂ ਧੰਨਵਾਦ। ਪੱਤੜ ਕਲਾਂ ਦੇ ਅਠਾਰਾਂ ਨੰਬਰ ਤੇ ਮੁਰਾਦ ਸ਼ਾਹ ਕਬੱਡੀ ਕਲੱਬ ਨਕੋਦਰ ਦੇ ਸਾਢੇ ਸਤਾਈ ਨੰਬਰ। ਨਕੋਦਰ ਦੀ ਟੀਮ ਫਸਟ ਹੈ ਔਰ ਪੱਤੜ ਕਲਾਂ ਦੀ ਟੀਮ ਸੈਕੰਡ ਰਹੀ ਹੈ ਦੂਸਰੇ ਪੇਂਡੂ ਖੇਡ ਮੇਲੇ ਦੇ ਵਿੱਚ। ਅਗਲੀ ਗੱਲ ਮੇਨ ਸਟੇਜ ਤੋਂ ਕੀਤੀ।